ਜ਼ਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਸਬੰਧੀ ਮਾਛੀਵਾੜਾ ਵਿਖੇ ਆਮ ਆਦਮੀ ਪਾਰਟੀ ਦੇ ਵਰਕਰਾਂ, ਆਗੂਆਂ ਤੇ ਸਰਪੰਚਾਂ ਦੀ ਇੱਕ ਮੀਟਿੰਗ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਮੌਜੂਦਗੀ ਦੇ ਵਿੱਚ ਹੋਈ। ਇਸ ਮੀਟਿੰਗ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਉਮੀਦਵਾਰਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਨਾਲ ਹੀ ਇਸ ਦੀਆਂ ਤਿਆਰੀਆਂ ਸੰਬੰਧੀ ਵਰਕਰਾਂ ਨੂੰ ਲਾਮਬੰਦ ਵੀ ਕੀਤਾ ਗਿਆ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਦਿਆਲਪੁਰਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਐਮਐਲਏ ਸਾਹਿਬ, ਅੱਜ ਐਲਾਨ ਕੀਤਾ ਗਿਆ ਪਾਰਟੀ ਵੱਲੋਂ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ, ਕਿਵੇਂ ਦੇਖਦੇ ਹੋ ਤੇ ਕੀ ਕੀ ਮੁੱਦੇ ਨੇ ਜਿਹੜੇ ਲੈ ਕੇ ਜਾ ਰਹੇ ਹੋ ਜੀ?
ਦੇਖੋ ਜੀ, ਅੱਜ ਸਾਡੇ ਵੀਰ ਭੁਪਿੰਦਰ ਸਿੰਘ, ਜਿਹੜਾ ਪਹਿਲਾਂ ਵੀ ਇੱਕ ਵੱਡੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਪਿੰਡ ਦੇ ਸਰਪੰਚ ਨੇ, ਇਹਨਾਂ ਨੂੰ ਪਾਰਟੀ ਨੇ ਮਤਲਬ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਲੜਾ ਰਹੇ ਆ ਤੇ ਇਹੀ ਬੇਨਤੀ ਕਰ ਰਹੇ ਆ, ਅੱਜ ਲੋਕਾਂ ਨੂੰ ਸਾਰਾ ਬੁਲਾਇਆ ਵੀ ਜਿੱਥੇ ਪਹਿਲਾਂ ਸਾਥ ਦਿੱਤਾ, ਹੁਣ ਵੀ ਸਾਡਾ ਸਾਥ ਦਿਓ। ਜਿੱਥੇ ਵਿਕਾਸ ਕਾਰਜ ਆਪਾਂ ਗੱਲ ਕਰੀਏ ਵੀ ਪਹਿਲਾਂ ਵੀ ਇਲਾਕੇ 'ਚ ਹੁਣ ਪੂਰੇ ਹੋ ਰਹੇ ਨੇ ਨਾ, ਉੱਥੇ ਇੱਕ ਵੱਡਾ ਯੋਗਦਾਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦਾ ਆਉਂਦਾ, ਆਪਾਂ ਨੂੰ ਪਤਾ ਹੀ ਹੈ। ਲਗਭਗ ਮੈਂ ਦੱਸਿਆ ਲੋਕਾਂ ਨੂੰ ਵੀ 20 ਕਰੋੜ ਤੋਂ ਉੱਪਰ ਦਾ ਬਜਟ ਆਉਂਦਾ 5 ਸਾਲਾਂ ਦੇ ਵਿੱਚ, ਜਿਹੜਾ ਇਹਨਾਂ ਥਰੂ ਖਰਚ ਹੋਣਾ, ਇਲਾਕੇ 'ਚ ਡਿਵੈਲਪਮੈਂਟ ਤੇ ਲੱਗਣਾ। ਤੇ ਅੱਜ ਇਹੀ ਅਪੀਲ ਕੀਤੀ ਹੈ ਵੀ ਜਿੱਥੇ ਜਿੰਨੇ ਵੀ ਸਰਪੰਚ ਸਾਹਿਬਾਨ ਸਾਰੇ ਆਏ, ਅੱਜ ਮੇਨ ਜਿਹੜਾ ਮੇਨ ਜ਼ੋਨ ਸੀਗਾ, ਇਹ ਆਪਣੇ ਇਹਦਾ ਘਰ ਸੀਗਾ ਆਪਣੇ ਨੀਲੋਂ ਦਾ, ਤੇ ਅੱਜ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਜਿੱਥੇ ਸਾਰਿਆਂ ਨੇ ਬਹੁਤ ਸਾਥ ਪਹਿਲਾਂ ਦਿੱਤਾ, ਉੱਥੇ ਭੁਪਿੰਦਰ ਜੀ ਨਾਲ ਰਲ ਕੇ ਅਸੀਂ ਸਾਰੇ ਇਹਨਾਂ ਨੂੰ ਚੋਣ ਜਿਤਾਉਣੀ ਆ ਤੇ ਇਹੀ ਬੇਨਤੀ ਕੀਤੀ ਹੈ ਸਰ।
ਬਲਾਕ ਸੰਮਤੀ ਦੇ ਉਮੀਦਵਾਰਾਂ ਦਾ ਕਦੋਂ ਐਲਾਨ ਕਰਨਾ?
ਬਲਾਕ ਸੰਮਤੀ ਦੇ ਉਮੀਦਵਾਰ ਵੀ ਲਗਭਗ ਫਾਈਨਲ ਨੇ, ਲਗਭਗ ਮੇਰੇ ਖਿਆਲ 'ਚ ਅੱਜ ਸ਼ਾਮੀ ਜਾਂ ਸੁਬਾਹ ਮਾਰਨਿੰਗ ਹੋ ਜਾਊਗਾ ਜੀ।
ਕਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ?
ਬੜਾ ਵਧੀਆ ਰਿਸਪੌਂਸ ਮਿਲਦਾ ਜੀ। ਦੇਖੋ, ਸਿਰਫ ਇੱਕ ਜ਼ੋਨ ਸੀਗਾ, ਸਾਡੇ ਤਿੰਨ ਜ਼ੋਨ ਨੇ, ਇੱਕ ਜ਼ੋਨ ਦੇ ਵਿੱਚੋਂ ਵੀ ਸਿਰਫ ਅਸੀਂ ਉਹ ਸਪੋਰਟਰ ਬੰਦੇ ਬੁਲਾਏ ਹੋਏ ਸੀਗੇ ਜੀ ਸਾਰੇ ਪੂਰੇ। ਮੰਨ ਲਓ ਜਿਹਨੂੰ ਕਿਹਾ, ਇਹੋ ਜਿਹਾ ਨਹੀਂ ਸੀਗਾ ਵੀ ਕੋਈ ਨਾ ਆਇਆ ਹੋਵੇ, ਸਾਰਿਆਂ ਨੇ ਆ ਕੇ ਸਾਥ ਦੇਣ ਦਾ ਵਾਅਦਾ ਕੀਤਾ ਤੇ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਮੈਂ ਭੁਪਿੰਦਰ ਸਿੰਘ ਰਾਠੌਰ, ਪਿੰਡ ਸੈਂਸਵਾਲ ਕਲਾਂ ਸਰਪੰਚ। ਮੈਨੂੰ ਅੱਜ ਪਾਰਟੀ ਨੇ ਜ਼ੋਨ ਨੀਲੋਂ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਅੱਜ ਟਿਕਟ ਦੇ ਕੇ ਮਾਣ ਬਖਸ਼ਿਆ ਹੈ ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਆਮ ਆਦਮੀ ਪਾਰਟੀ ਦੀ ਸਾਰੀ ਹਾਈ ਕਮਾਂਡ ਦਾ, ਸੀਐਮ ਸਾਹਿਬ ਦਾ ਤੇ ਸਾਡੇ ਐਮਐਲਏ ਸਾਹਿਬ ਦਾ, ਜਗਤਾਰ ਸਿੰਘ ਦਿਆਲਪੁਰਾ ਜੀ ਦਾ। ਸੋ ਜੋ ਉਹਨਾਂ ਨੇ ਮੇਰੇ ਤੋਂ ਉਮੀਦ ਕੀਤੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿਹੜੀ ਇਹ ਸੀਟ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਉਹਨਾਂ ਦੀ ਝੋਲੀ ਪਾਈਏ ਤੇ ਜੋ ਸਾਡੇ ਜ਼ੋਨ ਔਰ ਹਲਕੇ ਦੇ ਬੇਟ ਦੇ ਕੰਮ ਨੇ, ਅਸੀਂ ਇਹਨਾਂ ਦਾ ਪੂਰਾ ਯੋਗਦਾਨ ਦਈਏ।